ਮੈਨੂੰ ਵਾਈਲਡ ਲਾਈਫ ਸੇੰਚੁਰੀ ਕਥਲੌਰ ਦੇ ਅੰਦਰ ਅੱਜ ਅੱਗ ਲੱਗਣ ਦੀ ਘਟਨਾ ਦਾ 2 ਕੁ ਵਜੇ ਲਗਭਗ ਮੈਨੂੰ 2-2:30 ਵਜੇ ਫੋਨ ਆਇਆ ਉੱਥੋਂ ਕਿਸੇ ਵਰਕਰ ਦਾ। ਔਰ ਮੈਂ ਜਦੋਂ ਇਹ ਮੈਨੂੰ ਫੋਨ ਆਇਆ, ਉਸੇ ਵੇਲੇ ਹੀ ਮੈਂ ਡਿਪਟੀ ਕਮਿਸ਼ਨਰ ਪਠਾਨਕੋਟ ਔਰ ਜੰਗਲਾਤ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ। ਔਰ ਮੈਂ ਸਮਝਦਾ ਕਿ ਜਿਹੜੀ ਅੱਜ ਅੱਗ ਵਾਈਲਡ ਲਾਈਫ ਸੇੰਚੁਰੀ ਕਥਲੌਰ ਦੇ ਅੰਦਰ ਲੱਗੀ ਆ, ਇਹਨੇ ਬਹੁਤ ਵੱਡਾ ਨੁਕਸਾਨ ਕਰਨਾ ਸੀਗਾ ਜੇ ਵਿਭਾਗ ਵੱਲੋਂ, ਪ੍ਰਸ਼ਾਸਨ ਵੱਲੋਂ ਸਮੇਂ ਸਿਰ ਉਚਿਤ ਕਾਰਵਾਈ ਨਾ ਕੀਤੀ ਜਾਂਦੀ। ਔਰ ਲਗਭਗ ਇਹ 1800 ਏਕੜ ਦਾ ਜਿਹੜਾ ਵਾਈਲਡ ਲਾਈਫ ਸੈਂਚੁਰੀ ਹੈ, ਜਿਹਦੇ ਅੰਦਰ ਅੱਜ 100 ਏਕੜ ਦੇ ਕਰੀਬ ਜਿਹੜਾ ਇਹ ਉਹ ਜੰਗਲ ਸੜ ਕੇ ਸੁਆਹ ਹੋਇਆ। ਔਰ ਇਹਦੇ ਅੰਦਰ ਲਗਭਗ ਛੇ ਗੱਡੀਆਂ ਵਿਭਾਗ ਦੀਆਂ, ਜਿਨ੍ਹਾਂ ਨੇ ਲਗਾਤਾਰ ਜਿਹੜਾ ਆ ਉੱਥੇ ਪਾਣੀ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਕੰਮ ਕੀਤਾ। ਇਹਦੇ ਵਿੱਚ ਦੋ ਗੱਡੀਆਂ ਗੁਰਦਾਸਪੁਰ ਤੋਂ ਵੀ ਆਈਆਂ ਔਰ ਮੈਂ ਸਮਝਦਾ ਕਿ ਇਹਦੀ ਜਾਂਚ ਵੀ ਕੀਤੀ ਜਾਣੀ ਚਾਹੀਦੀ ਆ। ਸੋ ਅੱਜ ਮੈਂ ਵਿਭਾਗ ਦੀ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਹੈ, ਜਿਹੜੀ ਇੱਕ ਹਫ਼ਤੇ ਦੇ ਅੰਦਰ ਅੰਦਰ ਇਸ ਅੱਗ ਲੱਗਣ ਦੇ ਕਾਰਨਾਂ ਦੀ ਪੜਤਾਲ ਕਰਕੇ ਰਿਪੋਰਟ ਦੇਗੀ। ਅਗਰ ਇਹਦੇ ਅੰਦਰ ਕੋਈ ਦੋਸ਼ੀ ਪਾਇਆ ਜਾਂਦਾ, ਜਿਹੜਾ ਵੀ ਵਿਅਕਤੀ ਜਾਂ ਕਿਸੇ ਨੇ ਸ਼ਰਾਰਤ ਕੀਤੀ ਹੈ ਜਾਂ ਕਿਸੇ ਨੇ ਅਣਜਾਣੇ ਰੂਪ ਦੇ ਵਿੱਚ ਕਿਸੇ ਦੇ ਖੇਤ 'ਚੋਂ ਆਈ ਹੈ, ਜਿਹੜਾ ਵੀ ਵਿਅਕਤੀ ਇਹ 'ਚ ਦੋਸ਼ੀ ਪਾਇਆ ਜਾਊਗਾ, ਉਹਦੇ ਖਿਲਾਫ ਵਣ ਸੰਪਦਾ ਐਕਟ ਨੂੰ, ਵਣ ਸੰਪਦਾ ਨੁਕਸਾਨ ਪਹੁੰਚਾਉਣ ਦੇ ਐਕਟ ਤਹਿਤ ਇੱਕ ਕਠੋਰ ਕਾਰਵਾਈ ਵੀ ਕਰਾਂਗੇ। ਔਰ ਮੈਂ ਡਿਪਟੀ ਕਮਿਸ਼ਨਰ ਪਠਾਨਕੋਟ ਜੀ ਨੂੰ ਵੀ ਕਿਹਾ ਕਿ ਉਹ ਆਪਣੇ ਤੌਰ ਤੇ ਇਹਦੀ ਪੜਤਾਲ ਕਰਨਗੇ। ਸੋ ਕਿਸੇ ਵੀ ਤਰ੍ਹਾਂ ਦੀ, ਦੇਖੋ ਕਿੱਡਾ ਵੱਡਾ ਕੁਦਰਤ ਦਾ ਨੁਕਸਾਨ ਕੀਤਾ ਇਹ, ਜਿਸ ਜੰਗਲ 'ਚ ਅੱਗ ਲੱਗੀ ਆ, ਉੱਥੇ ਅਨੇਕਾਂ ਹੀ ਛੋਟੇ-ਛੋਟੇ ਜਾਨਵਰ ਜਿਹੜੇ ਅੱਗ ਦੀ ਚਪੇਟ 'ਚ ਆਏ ਹੋਣਗੇ। ਮੈਂ ਸਮਝਦਾ ਵੀ ਬਹੁਤ ਹੀ ਮੰਦਭਾਗੀ ਇਹ ਮਤਲਬ ਜਿਹੜੀ ਘਟਨਾ ਵਾਪਰੀ ਆ। ਸੋ ਅਸੀਂ ਪੂਰੀ ਤਰ੍ਹਾਂ ਮੁਸਤੈਦ ਆ। ਹੁਣ ਤੱਕ ਅੱਗ ਦੇ ਉੱਤੇ ਜਿਹੜਾ ਉਹ ਕਾਬੂ ਪਾ ਲਿਆ ਗਿਆ। ਮਾੜੀ ਮੋਟੀ ਉਹ ਸਾਈਡਾਂ ਰਹੀਆਂ ਨੇ ਜਿੱਥੇ ਗੱਡੀ ਨਹੀਂ ਜਾ ਪਾ ਰਹੀ, ਕਿਉਂਕਿ ਜੰਗਲ ਹੈ, ਜੰਗਲ ਦੇ ਵਿੱਚ ਗੱਡੀ ਲਿਜਾਣਾ ਵੀ ਆਪਣੇ ਆਪ 'ਚ ਇੱਕ ਔਖਾ ਕੰਮ ਹੈਗਾ। ਸੋ ਸਾਡੇ ਸਾਰੇ ਅਧਿਕਾਰੀ ਸਾਹਿਬਾਨ, ਸਾਡਾ ਪ੍ਰਸ਼ਾਸਨ ਉੱਥੇ ਇਸ ਵੇਲੇ ਵੀ ਮੁਸਤੈਦ ਹੈਗਾ ਆ, ਜੋ ਕਿਸੇ ਵੀ ਤਰ੍ਹਾਂ ਇਸ ਅੱਗ ਦੇ ਉੱਤੇ ਜਿਹੜਾ ਆ, ਉਹ ਮੈਨੂੰ ਲੱਗਦਾ ਵੀ ਥੋੜ੍ਹੇ ਸਮੇਂ 'ਚ ਅਸੀਂ ਜਿਹੜੀ ਮਾੜੀ ਮੋਟੀ ਵੀ ਰਹਿੰਦੀ ਹੈ, ਉਹ 'ਚ ਕਾਬੂ ਪਾ ਲੈਣਾ। ਔਰ ਇਹਦੇ ਕਾਰਨਾਂ ਦਾ ਪਤਾ ਲਾਉਣ ਦੇ ਲਈ ਕਮੇਟੀ ਬਣਾ ਦਿੱਤੀ ਗਈ ਹੈ ਔਰ ਜਿਵੇਂ ਹੀ ਸਾਨੂੰ ਇਸ ਗੱਲ ਦਾ ਕੋਈ ਪਤਾ ਲੱਗਿਆ, ਉਹਨਾਂ ਵਿਅਕਤੀਆਂ ਦੇ ਖਿਲਾਫ ਠੋਸ ਕਾਰਵਾਈ ਔਰ ਕਰੜੀ ਕਾਰਵਾਈ ਅਸੀਂ ਕਰਾਂਗੇ।